ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ, ਯਾਨੀ ਕਿ ਜਨਵਰੀ ਦੇ ਅਖੀਰਲੇ ਦਿਨਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ, ਤੇ ਹਰਿਆਣੇ ਰਾਜਸਥਾਨ ਦੇ ਮੌਸਮ ਦੀ ਗੱਲ ਵੀ ਇਸ ਵੀਡੀਓ ਦੇ ਵਿੱਚ ਕਰਾਂਗੇ। ਐਸੇ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਨਵਰੀ ਇੱਕੀ ਦਾ ਦਿਨ ਲਗਭਗ ਆਪਣਾ ਅਖੀਰਲਾ ਪੜਾਅ ਪੂਰਾ ਕਰਕੇ ਲੰਘ ਚੁੱਕਿਆ ਤੇ ਇਸ ਵੇਲੇ ਆਥਣ ਦੇ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋ ਰਿਹਾ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਅੱਜ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਆ ਪੰਜਾਬ ਦੇ ਉੱਪਰ ਦੀ, ਹਰਿਆਣਾ ਦੇ ਉੱਪਰ ਦੀ ਜਿਹੜੀ ਆ ਲੰਘਦੀ ਰਹੇਗੀ। ਸੋ ਇਸ ਲਈ ਜੀ ਜੇਕਰ ਦੇਖੀਏ ਤਾਜ਼ਾ ਸੈਟੇਲਾਈਟ ਤਸਵੀਰ ਤੇ ਹਲਕੀ ਬੱਦਲਵਾਈ ਜਿਹੜੀ ਆ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਇਹਨਾਂ ਜ਼ਿਲ੍ਹਿਆਂ ਦੇ ਉੱਪਰ ਦੀ ਜਿਹੜੀ ਆ ਲੰਘ ਰਹੀ ਹੈ। ਸੋ ਅੱਜ ਦਿਨ ਭਰ ਬੱਦਲਾਂ ਦੀ ਆਵਾਜਾਈ ਜਿਹੜੀ ਆ ਜਾਰੀ ਰਹੀ ਤੇ ਧੁੱਪ ਵੀ ਜਿਹੜੀ ਅੱਜ ਨਿੱਘੀ ਲੱਗੀ ਆ। ਬਹੁਤੇ ਖੇਤਰਾਂ ਦੇ ਵਿੱਚ ਸੂਰਜ ਦੇ ਦਰਸ਼ਨ ਸਵੇਰੇ ਹੀ ਹੋ ਗਏ ਸੀ ਤੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਅੱਜ ਲੱਗੀ ਆ, ਜਿਹਦੇ ਨਾਲ ਮਾਹੌਲ ਹੈ ਜਿਹੜਾ ਗਰਮੀ ਵਾਲਾ ਰਿਹਾ ਤੇ ਪੰਦਰਾਂ ਤੋਂ ਲੈ ਕੇ ਵੀਹ ਦੇ ਆਸ-ਪਾਸ ਜਿਹੜੇ ਆ ਮੈਕਸੀਮਮ ਟੈਂਪਰੇਚਰ ਜਿਹੜੇ ਆ ਦਰਜ ਹੋਏ ਨੇ। ਸੋ ਇੱਕ ਪੱਛਮੀ ਸਿਸਟਮ ਵੈਸਟਰਨ ਡਿਸਟਰਬੈਂਸ ਕੱਲ੍ਹ ਤੋਂ ਐਕਟੀਵੇਟ ਹੋਣ ਜਾ ਰਹੀ ਹੈ। ਸੋ ਇਹ ਪੱਛਮੀ ਸਿਸਟਮ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਕਰ ਸਕਦਾ ਜੀ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹ ਪੱਛਮੀ ਸਿਸਟਮ ਦਾ ਅਸਰ ਹੈ ਜਿਹੜਾ ਨਾਮ ਮਾਤਰ ਰਹੇਗਾ। ਕੁਛ ਕੁ ਤਿੰਨ ਚਾਰ ਜ਼ਿਲ੍ਹਿਆਂ ਨੂੰ ਜੇਕਰ ਛੱਡ ਦਈਏ ਤਾਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਕੋਈ ਪ੍ਰਭਾਵ ਵੱਡੇ ਪੱਧਰ 'ਤੇ ਨਜ਼ਰ ਨਹੀਂ ਆਵੇਗਾ। ਪਟਿਆਲੇ ਦੇ ਕੁਛ ਖੇਤਰ, ਸੰਗਰੂਰ ਦੇ ਕੁਛ ਖੇਤਰ, ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ ਇਹਨਾਂ ਖੇਤਰਾਂ ਦੇ ਵਿੱਚ, ਸਾਰੇ ਖੇਤਰਾਂ ਦੇ ਵਿੱਚ ਨਹੀਂ, ਇਹਨਾਂ ਜ਼ਿਲ੍ਹਿਆਂ ਦੇ ਕੁਛ ਕੁ ਭਾਗਾਂ ਦੇ ਵਿੱਚ ਹੋ ਸਕਦਾ ਕਿ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਲੱਗ ਜਾਣ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਕੋਈ ਪ੍ਰਭਾਵ ਪੈਂਦਾ ਨਜ਼ਰ ਨਹੀਂ ਆ ਰਿਹਾ। ਹਰਿਆਣੇ ਦੇ ਦੱਖਣ ਪੂਰਬੀ ਖੇਤਰ, ਯੂਪੀ ਦੇ ਨਾਲ ਲੱਗਦੇ ਖੇਤਰ ਔਰ ਰਾਜਸਥਾਨ ਦੇ ਪੂਰਬੀ ਖੇਤਰਾਂ ਦੇ ਵਿੱਚ, ਮੱਧ ਪ੍ਰਦੇਸ਼ ਦੇ ਉੱਤਰੀ ਅਤੇ ਪੂਰਬੀ ਭਾਗਾਂ ਦੇ ਵਿੱਚ ਅਤੇ ਯੂਪੀ ਦੇ ਜਿਹੜੇ ਆ ਪੱਛਮੀ ਭਾਗਾਂ ਦੇ ਵਿੱਚ ਇਸ ਸਿਸਟਮ ਦਾ ਜਿਹੜਾ ਅਸਰ ਮੁੱਖ ਤੌਰ 'ਤੇ ਰਹੇਗਾ। ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਸੋ ਦੂਜੇ ਪਾਸੇ ਜੀ ਹਿਮਾਚਲ ਦੇ ਉੱਪਰਲੇ ਭਾਗ ਜਿਹੜੇ ਆ, ਯਾਨੀ ਕਿ ਪਹਾੜਾਂ ਦੇ ਉੱਪਰ ਬਰਫ਼ਬਾਰੀ ਦਾ ਇੱਕ ਦੌਰ ਕੱਲ੍ਹ ਤੋਂ ਸ਼ੁਰੂ ਹੋ ਸਕਦਾ। ਤੇਈ, ਚੌਵੀ, ਪੱਚੀ ਇਹਨਾਂ ਦਿਨਾਂ ਦੇ ਦਰਮਿਆਨ ਹਲਕੀ ਬਰਫ਼ਬਾਰੀ ਜਿਹੜੀ ਆ ਦਰਜ ਹੋ ਸਕਦੀ ਹੈ ਹਿਮਾਚਲ ਅਤੇ ਉੱਤਰਾਖੰਡ ਦੇ ਪਹਾੜਾਂ ਦੇ ਵਿੱਚ, ਅਤੇ ਜਿਹੜੇ ਹੇਠਲੇ ਖੇਤਰ ਹੈ ਜਿਵੇਂ ਸ਼ਿਮਲਾ, ਮਨਾਲੀ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਸਿਸਟਮ ਦਾ ਅਸਰ ਪੰਜਾਬ ਦੇ ਵਿੱਚ ਤਾਂ ਨਹੀਂ ਪਏਗਾ, ਪਰ ਇਹ ਸਿਸਟਮ ਦੇ ਸਦਕਾ ਜਿਹੜੀਆਂ ਠੰਡੀਆਂ ਹਵਾਵਾਂ ਨੇ ਉਹ ਕੂਚ ਕਰਨਗੀਆਂ ਮੈਦਾਨਾਂ ਵੱਲ, ਯਾਨੀ ਕਿ ਤੇਈ, ਚੌਵੀ, ਪੱਚੀ ਨੂੰ ਸੀਤ ਲਹਿਰ ਜਿਹੜੀ ਆ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਖੇਤਰਾਂ ਦੇ ਵਿੱਚ ਚੱਲੇਗੀ, ਜਿਹਦੇ ਨਾਲ ਠੰਡ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਹੋਏਗਾ। ਪੰਜਾਬ ਦੇ ਵਿੱਚ ਪਹਿਲਾਂ ਇਹ ਸਿਸਟਮ ਅਸਰ ਪਾਉਂਦਾ ਜਾਪ ਰਿਹਾ ਸੀ, ਪਰ ਹੁਣ ਲਾਗੇ ਆਉਂਦੇ ਆਉਂਦੇ ਤੇ ਇਹ ਸਪਸ਼ਟ ਹੋ ਗਿਆ ਕਿ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦਰਜ ਨਹੀਂ ਹੋਣਗੇ। ਬੱਦਲਵਾਈ ਟੁੱਟਵੇਂ ਤੌਰ 'ਤੇ ਜ਼ਰੂਰ ਲੰਘ ਸਕਦੀ ਹੈ ਇਸ ਸਿਸਟਮ ਦੇ ਸਦਕਾ, ਅਤੇ ਕੁਛ ਕੁ ਖੇਤਰ ਹੋ ਸਕਦੇ ਨੇ ਦਸ ਪੰਦਰਾਂ ਪਰਸੈਂਟ ਖੇਤਰ ਉਹ ਵੀ ਹਰਿਆਣੇ ਦੇ ਨਾਲ ਲੱਗਦੇ, ਜਿੱਥੇ ਹਲਕੀ ਬੂੰਦਾਬਾਂਦੀ ਇਹ ਸਿਸਟਮ ਦਰਜ ਕਰਾਵੇ। ਸੋ ਇਸ ਤੋਂ ਅਗਲਾ ਸਿਸਟਮ ਯਾਨੀ ਕਿ ਪੱਚੀ, ਛੱਬੀ, ਸਤਾਈ, ਅਠਾਈ ਇਹਨਾਂ ਦਿਨਾਂ ਦੇ ਦਰਮਿਆਨ ਮੌਸਮ ਖੁਸ਼ਕ ਰਹੇਗਾ। ਬਹੁਤੇ ਭਾਗਾਂ ਦੇ ਵਿੱਚ ਧੁੰਦ ਵੀ ਦਰਜ ਨਹੀਂ ਹੋਵੇਗੀ। ਹਾਲਾਂਕਿ ਇੱਕ ਦੋ ਦਿਨ ਐਸੇ ਹੋਣਗੇ ਸਿਸਟਮ ਦੇ ਨਿਕਲਣ ਤੋਂ ਬਾਅਦ ਜਿੱਥੇ ਧੁੰਦ ਬਣ ਸਕਦੀ ਆ, ਪਰ ਧੁੱਪ ਵੀ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ, ਜਿਹਦੇ ਨਾਲ ਥੋੜ੍ਹੀ ਰਾਹਤ ਠੰਡ ਤੋਂ ਜਿਹੜੀ ਆ ਮਿਲਣ ਦੀ ਸੰਭਾਵਨਾ ਹੈ। ਅਗਲਾ ਸਿਸਟਮ ਜਿਹੜਾ ਇਸ ਤੋਂ ਹੋਏਗਾ ਜੀ ਉਹ ਅਠਾਈ, ਉਨੱਤੀ, ਤੀਹ ਯਾਨੀ ਕਿ ਅਖੀਰਲੇ ਦਿਨਾਂ ਦੇ ਵਿਚਕਾਰ ਲੱਗਦਾ ਜਾਪ ਰਿਹਾ, ਅਤੇ ਉਹ ਸਿਸਟਮ ਵੀ ਹਲਕਾ ਪ੍ਰਭਾਵ ਪਾਉਂਦਾ ਜਾਪ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਅਤੇ ਫਿਲਹਾਲ ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਜਿਹੜੀ ਆ ਦਿਆਂਗੇ।
ਇੱਕ ਨਜ਼ਰ ਤਾਜ਼ਾ ਅੰਕੜਿਆਂ ਦੇ ਲਾ ਲੈਂਦੇ ਹਾਂ ਜੀ, ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਬਾਈ ਤਰੀਕ ਨੂੰ ਅਲਰਟ ਜਿਹੜੇ ਹੈਗੇ ਆ ਹਰਿਆਣਾ ਪਲੱਸ ਚੰਡੀਗੜ੍ਹ ਦੇ ਬਹੁਤੇ ਭਾਗਾਂ ਦੇ ਵਿੱਚ ਫਿਲਹਾਲ ਕੋਈ ਅਲਰਟ ਵਾਲੀ ਗੱਲਬਾਤ ਨਹੀਂ ਆ, ਪਰ ਹਰਿਆਣੇ ਦੇ ਵਿੱਚ ਅਲਰਟ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਮੀਂਹ ਇਹਦੇ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਬੱਦਲਵਾਈ ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਪ੍ਰਭਾਵਿਤ ਕਰੇਗੀ ਬਾਈ ਤੇਈ ਤਰੀਕ ਨੂੰ, ਪਰ ਮੀਂਹ ਜਿਹੜੇ ਆ ਕੁਛ ਕੁ ਸੀਮਿਤ ਭਾਗਾਂ ਤੱਕ ਹੀ ਸੀਮਿਤ ਰਹਿਣਗੇ। ਉਸ ਤੋਂ ਬਾਅਦ ਮੌਸਮ ਲਗਭਗ ਸਤਾਈ ਅਠਾਈ ਤਰੀਕ ਤੱਕ ਸਾਫ਼ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।